ਸ਼੍ਰੋਮਣੀ akalidal ਦੇ ਆਗੂ ਅੱਜ ਬਿਕਰਮ ਮਜੀਠੀਆ ਦੀ ਪੇਸ਼ੀ ਮੌਕੇ ਪਹੁੰਚੇ ਸੀ, ਪਰ ਉਹਨਾਂ ਨੂੰ ਇੱਥੇ ਡਿਟੇਨ ਕੀਤਾ ਜਾ ਰਿਹਾ ਹੈ, ਬੱਸ ਦੇ ਵਿੱਚ ਬਿਠਾਇਆ ਜਾ ਰਿਹਾ ਹੈ। ਮੋਹਾਲੀ ਅਦਾਲਤ ਦੇ ਕੋਲੋਂ ਉਹਨਾਂ ਨੂੰ ਦੂਰ ਲਿਜਾਇਆ ਜਾ ਰਿਹਾ ਹੈ ਤਾਂ ਕਿ ਕੋਈ ਵੀ ਹੱਲਾ ਗੁੱਲਾ ਜਿਹੜਾ ਉਹ ਨਾ ਕਰ ਸਕਣ। ਤਾਂ ਇਹ ਤਸਵੀਰਾਂ ਤੁਹਾਨੂੰ ਮੋਹਾਲੀ ਤੋਂ ਦਿਖਾ ਰਹੇ ਹਾਂ, ਮੋਹਾਲੀ ਅਦਾਲਤ ਜਿੱਥੇ ਮਜੀਠੀਆ ਦੀ ਪੇਸ਼ੀ ਹੈ। ਤਾਂ ਮਜੀਠੀਆ ਦੀ ਪੇਸ਼ੀ ਮੌਕੇ ਇਹ ਤਸਵੀਰਾਂ।
ਰਾਤ ਵੀ ਲੈ ਕੇ ਗਏ ਸੀ। ਅੱਜ ਜਿਹੜੀ ਪੁਲਿਸ ਵਿਚਾਰੀ ਆਪਣੀ ਡਿਊਟੀ ਨਿਭਾ ਰਹੀ ਹੈ, ਪੁਲਿਸ ਨੂੰ ਅਸੀਂ ਦੋਸ਼ ਨਹੀਂ ਦਿੰਦੇ, ਲੇਕਿਨ punjab ਸਰਕਾਰ ਏਜੰਸੀਆਂ ਦਾ, ਆਪਣੀਆਂ ਤਾਕਤਾਂ ਦਾ ਦੁਰਉਪਯੋਗ ਕਰਕੇ ਲੋਕਾਂ ਦੀ ਆਵਾਜ਼ ਦਬਾ ਰਹੀ ਹੈ। ਸ਼੍ਰੋਮਣੀ akalidal ਜਿੰਦਾਬਾਦ ਹੈ ਔਰ ਜਿੰਦਾਬਾਦ ਰਹੂਗਾ। ਬਿਕਰਮ ਮਜੀਠੀਆ ਜਿੰਦਾਬਾਦ ਹੈ, ਜਿੰਦਾਬਾਦ ਰਹੂਗਾ।
ਤਾਂ ਬਿਕਰਮ ਮਜੀਠੀਆ ਦੇ ਸਮਰਥਕ ਨੇ ਪਹੁੰਚੇ ਹੋਏ ਸੀ ਮੋਹਾਲੀ ਅਦਾਲਤ, ਜਿੱਥੇ ਉਹਨਾਂ ਦੇ ਸਾਥੀਆਂ ਨੂੰ ਹਿਰਾਸਤ ਵਿੱਚ ਲਿਆ ਗਿਆ ਤੇ ਬੱਸ ਦੇ ਵਿੱਚ ਬਿਠਾ ਕੇ ਉਹਨਾਂ ਨੂੰ ਅੱਗੇ ਦੂਰ ਜਿਹੜਾ ਮੋਹਾਲੀ ਅਦਾਲਤ ਤੋਂ ਲਿਜਾਇਆ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਮੋਹਾਲੀ ਦੀਆਂ ਦਿਖਾ ਰਹੇ ਹਾਂ, ਜਿੱਥੇ ਉਹਨਾਂ ਦੇ ਵਰਕਰ ਆ ਜਿਹੜੇ ਉਹਨਾਂ ਨੂੰ ਧੱਕੇ ਦੇ ਨਾਲ ਬੱਸ ਦੇ ਵਿੱਚ ਬਿਠਾ ਕੇ ਇੱਥੋਂ ਦੂਰ ਲਿਜਾਣ ਦੀ ਕੋਸ਼ਿਸ਼ ਹੈ ਜਿਹੜੀ ਹੁਣ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਇੱਥੇ ਪੁਲਿਸ ਦੇ ਨਾਲ ਕੁਝ ਬਹਿਸਬਾਜ਼ੀ ਹੋ ਰਹੀ ਹੈ ਅਕਾਲੀ ਸਮਰਥਕਾਂ ਦੀ, ਬਿਕਰਮ ਮਜੀਠੀਆ ਦੇ ਸਮਰਥਕਾਂ ਦੀ। ਤਾਂ ਪੁਲਿਸ ਦੇ ਵੱਲੋਂ ਧੱਕੇ ਦੇ ਨਾਲ ਹੁਣ ਉਹਨਾਂ ਨੂੰ ਬੱਸ ਦੇ ਵਿੱਚ ਬਿਠਾ ਕੇ ਇੱਥੋਂ ਦੂਰ ਲਿਜਾਣ ਦੀ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਮੋਹਾਲੀ ਦੀਆਂ ਤੁਹਾਨੂੰ ਦਿਖਾ ਰਹੇ ਹਾਂ ਇਸ ਵੇਲੇ। ਸ਼੍ਰੋਮਣੀ akalidal ਦੇ ਬਹੁਤ ਸਾਰੇ ਵਰਕਰ ਇੱਥੇ ਪਹੁੰਚੇ ਹੋਏ ਨੇ, ਮਜੀਠੀਆ ਦੀ ਪੇਸ਼ੀ ਹੋਣੀ ਹੈ। ਉਸ ਤੋਂ ਪਹਿਲਾਂ ਇਹ ਤਸਵੀਰਾਂ ਮੋਹਾਲੀ ਅਦਾਲਤ ਵਿੱਚੋਂ ਸਾਹਮਣੇ ਆਈਆਂ, ਜਿੱਥੇ ਉਹਨਾਂ ਦੇ ਸਮਰਥਕਾਂ ਨੂੰ ਮੋਹਾਲੀ ਅਦਾਲਤ ਤੋਂ ਦੂਰ ਲਿਜਾ ਕੇ ਇਹ ਮਾਹੌਲ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਹੋਰ ਵੀ ਬਹੁਤ ਸਾਰੀਆਂ ਤਸਵੀਰਾਂ ਤੁਹਾਨੂੰ ਦਿਖਣਗੀਆਂ। ਤਾਂ ਕੁਝ ਵਰਕਰ ਆ ਜਿਹੜੇ akalidal ਦੇ, ਉਹ ਇੱਥੋਂ ਦੂਰ ਵੀ ਜਾ ਰਹੇ ਨੇ, ਭਾਵੇਂ ਕਿ ਪੁਲਿਸ ਦੇ ਵੱਲੋਂ ਉਹਨਾਂ ਨੂੰ ਬਿਠਾਉਣ ਦੇ ਲਈ ਇੱਥੇ ਬੱਸ ਲਿਆਂਦੀ ਗਈ ਹੈ। ਤਾਂ ਇਹ ਤਸਵੀਰਾਂ ਨੇ ਮੋਹਾਲੀ ਅਦਾਲਤ ਦੀਆਂ, ਜਿੱਥੇ ਅਕਾਲੀ ਵਰਕਰ ਪਹੁੰਚੇ ਸੀ, ਮਜੀਠੀਆ ਦੇ ਸਮਰਥਕ ਪਹੁੰਚੇ ਸੀ, ਪਰ ਹੁਣ ਉਹਨਾਂ ਨੂੰ ਇੱਥੋਂ ਦੂਰ ਲਿਜਾਇਆ ਜਾ ਰਿਹਾ ਹੈ। ਤਾਂ ਜਿਹੜੇ ਬਾਕੀ ਵਰਕਰ ਨੇ ਉਹਨਾਂ ਨੂੰ ਵੀ ਲਿਆਉਣ ਦੀ ਪੁਲਿਸ ਦੇ ਵੱਲੋਂ ਹੁਣ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਹੜੇ ਦੂਰ ਜਾ ਰਹੇ ਆ ਬੱਸ ਦੇ ਕੋਲੋਂ, ਉਹਨਾਂ ਨੂੰ ਵੀ ਬੱਸ ਦੇ ਵਿੱਚ ਬਿਠਾਉਣ ਦੇ ਲਈ ਕੋਸ਼ਿਸ਼ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਕੁਝ ਵਰਕਰ ਆ ਜਿਹੜੇ akalidal ਦੇ, ਉਹਨਾਂ ਨੂੰ ਬੱਸ ਦੇ ਵਿੱਚ ਬਿਠਾ ਕੇ ਹੁਣ ਬੱਸ ਇੱਥੋਂ ਜਿਹੜੀ ਤੋਰੀ ਜਾ ਰਹੀ ਹੈ। ਪੰਜ ਸੱਤ ਬੰਦੇ ਆ ਜਿਹੜੇ ਉਹ ਬੱਸ ਦੇ ਵਿੱਚ ਜ਼ਰੂਰ ਬਿਠਾਏ ਗਏ ਨੇ। ਤਾਂ ਬੱਸ ਨੂੰ ਤੋਰਨ ਦੇ ਲਈ ਕਿਹਾ ਗਿਆ ਕਿ ਇੱਥੋਂ ਬੱਸ ਨੂੰ ਤੋਰ ਦਿੱਤਾ ਜਾਵੇ। ਤਾਂ ਮੋਹਾਲੀ ਅਦਾਲਤ ਵਿੱਚ ਬਿਕਰਮ ਮਜੀਠੀਆ ਦੀ ਪੇਸ਼ੀ ਹੈ। ਕੱਲ੍ਹ ਕਾਰਵਾਈ ਕਰਦੇ ਹੋਏ ਵਿਜੀਲੈਂਸ ਨੇ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਸੀ ਤੇ ਅੱਜ ਅਦਾਲਤ ਵਿੱਚ ਪੇਸ਼ੀ ਮਜੀਠੀਆ ਦੀ ਹੋਣ ਜਾ ਰਹੀ ਹੈ।
ਤਾਂ ਇਹ ਬੱਸ ਆ ਜਿਹੜੀ ਇੱਕ ਇੱਥੋਂ ਤੁਰ ਚੁੱਕੀ ਹੈ। ਬਾਕੀ ਦੇ ਜਿਹੜੇ ਅਕਾਲੀ ਸਮਰਥਕ ਨੇ, ਉਹਨਾਂ ਨੂੰ ਕਦੋਂ ਲਿਆਂਦਾ ਜਾਂਦਾ ਹੈ, ਉਸ ਦੇ ਵਾਸਤੇ ਵੀ ਤੁਹਾਨੂੰ ਜਿਹੜੀ ਅਪਡੇਟ ਦਿੰਦੇ ਰਹਾਂਗੇ।